ਮੈਂ ਜੇ ਮਰ ਗਿਆ ਤਾਂ ਮੇਰਾ ਮਰਨ ਦਾ ਜ਼ਿੰਮੇਵਾਰ ਰਜਨੀਸ਼ ਮਿੱਤਲ ਸੈਂਟੀ ਪ੍ਰਧਾਨ ਹੋਊਗਾ, ਛਿੰਦੀ MC ਹੋਊਗਾ, ਨਾਲ ਟਰੱਕ ਯੂਨੀਅਨ ਵਾਲਾ ਹਨੀ ਹੋਊਗਾ। ਇਹ ਤਿੰਨ ਬੰਦੇ ਮੇਰੀ ਦੁਕਾਨ ਤੇ ਆਏ ਸੀ। ਮੈਂ ਆਪਣੇ ਵਾਰਡ ਦੇ ਕੰਮਾਂ ਲਈ ਸਿਰਫ ਲੜ। ਦੋਸਤੋ, ਮੈਂ
ਲੰਘੇ ਕੁਝ ਮਹੀਨਾ ਪਹਿਲਾਂ nabha ਦੇ ਨਗਰ ਕੌਂਸਲ ਦੇ ਪ੍ਰਧਾਨ ਰਜਨੀਸ਼ ਕੁਮਾਰ ਸ਼ੈਂਟੀ ਨੂੰ ਨਵਜੋਤ ਸਿੰਘ ਸਿੱਧੂ ਵੱਲੋਂ ਗਰੀਬਾਂ ਦੇ ਕੱਚੇ ਘਰਾਂ ਦਾ ਪੈਸਾ ਖੁਰਦ-ਬੁਰਦ ਕਰਨ ਦੇ ਮਾਮਲੇ 'ਚ ਸਸਪੈਂਡ ਕੀਤਾ ਗਿਆ ਸੀ, ਪਰ ਇਸ ਦੇ ਵੱਲੋਂ ਅਜੇ ਵੀ ਆਪਣੀ ਪ੍ਰਧਾਨਗੀ ਦੀ ਕੁਰਸੀ ਨਹੀਂ ਛੱਡੀ ਗਈ ਤੇ ਰਜਨੀਸ਼ ਕੁਮਾਰ ਪ੍ਰਧਾਨ ਦੀ ਗੁੰਡਾਗਰਦੀ nabha ਵਿੱਚ ਲਗਾਤਾਰ ਜਾਰੀ ਹੈ। ਦਰਅਸਲ ਬੀਤੇ ਕੁਝ ਦਿਨ ਪਹਿਲਾਂ ਨਗਰ ਕੌਂਸਲ ਪ੍ਰਧਾਨ ਰਜਨੀਸ਼ ਕੁਮਾਰ ਸੈਂਟੀ ਵੱਲੋਂ ਵਾਰਡ ਨੰਬਰ 22 ਦੀ ਕੌਂਸਲਰ ਸੁਜਾਤਾ ਚਾਵਲਾ ਦੇ ਪਤੀ ਪੰਕਜ pappu ਦੀ ਕੁੱਟਮਾਰ ਕੀਤੀ ਗਈ ਸੀ ਅਤੇ ਸ਼ੈਂਟੀ ਵੱਲੋਂ ਇਹ ਕੁੱਟਮਾਰ ਉਸ ਦੀ ਦੁਕਾਨ ਵਿੱਚ ਦਾਖਲ ਹੋ ਕੇ ਕੀਤੀ ਗਈ, ਜਿਸ ਤੋਂ ਬਾਅਦ ਮਾਮਲਾ ਮੀਡੀਆ ਵਿੱਚ ਆਇਆ ਅਤੇ ਹੁਣ ਇਸੇ ਮਾਮਲੇ ਤੇ ਡਾਕਟਰ Dharamvir gandhi ਪੰਕਜ pappu ਦਾ ਹਾਲ ਜਾਣਨ ਲਈ ਉਹਨਾਂ ਦੇ ਘਰ ਪਹੁੰਚੇ। ਇਸ ਮੌਕੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਡਾਕਟਰ Dharamvir gandhi ਨੇ ਕਿਹਾ ਕਿ ਕੁੱਟਮਾਰ ਦਾ ਮਾਮਲਾ ਬਹੁਤ ਹੀ ਨਿੰਦਣਯੋਗ ਹੈ। ਡਾਕਟਰ ਗਾਂਧੀ ਨੇ ਨਾਲ ਇਹ ਵੀ ਕਿਹਾ ਕਿ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਇਸ ਪ੍ਰਧਾਨ ਨੂੰ 2 ਕਰੋੜ ਦੀ ਗਰੀਬਾਂ ਦੇ ਕੱਚੇ ਮਕਾਨਾਂ ਲਈ ਆਈ ਰਾਸ਼ੀ ਖੁਰਦ-ਬੁਰਦ ਕਰਨ ਦੇ ਮਾਮਲੇ 'ਚ ਸਸਪੈਂਡ ਕੀਤਾ ਹੋਇਆ ਹੈ ਤੇ ਪ੍ਰਧਾਨ ਫੇਰ ਵੀ ਕੁਰਸੀ ਤੇ ਬੈਠ ਕੇ ਆਪਣਾ ਕੰਮ ਚਲਾ ਰਿਹਾ ਹੈ।
ਇਹ ਕਰਕੇ ਅੱਜ ਨਾਭੇ ਆਇਆ ਹੈਗਾ, ਜੋ ਪੰਕਜ pappu ਹੋਰਾਂ ਉੱਤੇ ਹਮਲਾ ਹੋਇਆ ਔਰ ਉਹ ਵੀ ਇੱਕ ਵਾਜਬ ਗੱਲ ਕਹਿਣ ਤੇ, ਜਿਹੜਾ ਉਹਨਾਂ ਦਾ ਹੱਕ ਹੈਗਾ। ਇਕੱਲੇ ਪੰਕਜ pappu ਨਹੀਂ, ਹਰ ਇੱਕ ਸ਼ਹਿਰੀ ਦਾ ਹੱਕ ਹੈ ਕਿ ਆਪਣੀਆਂ ਦੁੱਖਾਂ ਤਕਲੀਫਾਂ ਨੂੰ ਉਹ ਪ੍ਰਸ਼ਾਸਨ ਤੱਕ ਪਹੁੰਚਾਵੇ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਸੋਸ਼ਲ ਮੀਡੀਆ। ਉਹਨਾਂ ਨੇ ਸੋਸ਼ਲ ਮੀਡੀਆ ਇੱਕ ਪੋਸਟ ਪਾਈ ਕਿ ਨੈਣਾ ਦੇਵੀ ਮੰਦਰ ਵਾਲੀ ਗਲੀ, ਜਿਹੜੀ ਕਿ ਇੱਕ ਸਾਲ ਪਹਿਲਾਂ ਵਾਅਦਾ ਕੀਤਾ ਸੀਗਾ ਪ੍ਰਸ਼ਾਸਨ ਨੇ ਠੀਕ ਕਰਨ ਦਾ ਜਾਂ ਇਹਨੂੰ ਗਲੀ ਪੱਕੀ ਕਰਨ ਦਾ, ਉਹ ਅਜੇ ਤੱਕ ਪੂਰੀ ਨਹੀਂ ਹੋਈ, ਜਦ ਕਿ ਸਾਲ ਹੋ ਚੁੱਕਿਆ, ਦੁਬਾਰਾ ਫੰਕਸ਼ਨ ਆ ਗਿਆ ਹੈਗਾ। ਮਹਿਜ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਦੇ ਉੱਤੇ ਜੋ ਹਮਲਾ ਹੋਇਆ ਹੈਗਾ, ਇਹ ਜਮਹੂਰੀਅਤ ਦਾ ਕਤਲ ਹੈਗਾ, ਜਮਹੂਰੀਅਤ ਤੇ ਹਮਲਾ ਹੈਗਾ, ਮਨੁੱਖ ਦੀ ਆਜ਼ਾਦੀ ਤੇ ਆਪਣੀ ਗੱਲ ਕਹਿਣ ਦੇ, ਆਪਣੇ ਦੁੱਖ ਪ੍ਰਗਟਾ ਕਰਨ ਤੇ ਹਮਲਾ ਹੈਗਾ। ਮੈਂ ਇਹਦੀ ਸਖਤ ਨਿਖੇਧੀ ਕਰਦਾ ਹੈਗਾ ਔਰ ਇਸ ਮਾਮਲੇ ਵਿੱਚ ਨਾ ਸਿਰਫ ਪੰਕਜ pappu ਹੋਰਾਂ ਨਾਲ ਬਲਕਿ ਸਾਰੇ ਮਹੱਲੇ ਨਾਲ ਔਰ ਸਾਰੇ ਸ਼ਹਿਰੀਆਂ ਨਾਲ ਸਾਰੇ, ਔਰ ਮੈਂ ਜਮਹੂਰੀਅਤ ਨਾਲ ਖੜਾ ਹੈਗਾ ਕਿ ਲੋਕਾਂ ਨੂੰ ਜਮਹੂਰੀ ਹੱਕ ਹੈ ਕਿ ਆਪਣੇ ਦੁੱਖਾਂ ਦਾ ਪ੍ਰਗਟਾਵਾ ਕਰ ਸਕਣ। ਇਹ ਜੋ ਕਾਂਗਰਸ ਸਰਕਾਰ ਨੇ ਔਰ ਇੱਥੋਂ ਦੇ ਕੌਂਸਲਰ ਨੇ ਜੋ ਇਹ ਮਤਲਬ ਕਾਰਨਾਮਾ ਕੀਤਾ ਹੈਗਾ, ਔਰ ਜਿਸ ਤਰ੍ਹਾਂ ਇਹਨਾਂ ਨੇ, ਮੈਂ ਪਟਿਆਲੇ ਦਾ ਕਹਿ ਸਕਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਕੌਂਸਲ ਦੀਆਂ ਚੋਣਾਂ 11 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਬੂਥ ਲੁੱਟ ਕੇ ਆਪਣੀ ਮਨਮਰਜ਼ੀ ਦੇ ਕੌਂਸਲਰ ਇਹਨੀ ਚੁਣੇ ਹੈਗੇ ਆ, ਇਹਨਾਂ ਨੂੰ ਤਾਂ ਚੋਣਾਂ ਕਰਾਉਣੀਆਂ ਬੰਦ ਕਰ ਦੇਣ। ਆਪਣੇ ਸਰਕਾਰ ਕਾਂਗਰਸ ਦੀ ਸੀਗੀ, ਆਪਣੇ ਬੰਦੇ ਆਪੇ ਥਾਪ ਲੈਣ। ਔਰ ਜਿਸ ਤਰ੍ਹਾਂ ਅੱਜ ਕੱਲ੍ਹ ਮਤਲਬ ਪਿਛਲੇ ਦਿਨਾਂ 'ਚ pappu ਜੀ, ਪੰਕਜ pappu ਜੀ ਤੇ ਹਮਲਾ ਹੋਇਆ ਹੈਗਾ, ਇਹ ਮੈਂ ਇਹਦੀ ਮਤਲਬ ਪ੍ਰਸ਼ਾਸਨ ਨੂੰ ਅਜੇ ਵੀ ਪ੍ਰਸ਼ਾਸਨ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ, ਕਿਉਂਕਿ ਪ੍ਰਸ਼ਾਸਨ ਤੇ ਜਿਹੜਾ ਕੰਟਰੋਲ ਹੈ ਉਹ ਕਾਂਗਰਸ ਦਾ ਹੈਗਾ ਔਰ ਪ੍ਰਸ਼ਾਸਨ ਅੱਜਕੱਲ੍ਹ ਬਿਲਕੁਲ ਕਾਂਗਰਸ ਦੇ ਇੱਕ ਇਸ਼ਾਰਿਆਂ ਤੇ ਚੱਲਦਾ ਹੈਗਾ। ਮੈਂ ਸਾਰੇ ਪੁਲਿਸ ਅਫਸਰ ਮਹਿਕਮੇ ਨੂੰ ਔਰ ਸਿਵਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ ਕਿ ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ, ਉਹਨਾਂ ਨੇ ਕਾਂਗਰਸ ਦੀ ਸਹੁੰ ਨਹੀਂ ਖਾਧੀ ਹੋਈ, ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ। ਉਹਨਾਂ ਨੂੰ ਸੰਵਿਧਾਨ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਜੋ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈਗੀ ਹੈ। ਔਰ ਪੰਕਜ pappu ਹੋਰਾਂ ਨੂੰ ਵੀ ਔਰ ਉਹਨਾਂ ਦੇ ਪਰਿਵਾਰ ਨੂੰ ਵੀ, ਜੋ ਉਹਨਾਂ ਨੂੰ ਨਮੋਸ਼ੀ ਦਾ ਵੀ ਔਰ ਜਿਹੜੀ ਹਮਲੇ ਦਾ ਵੀ ਸਾਹਮਣਾ ਕਰਨਾ ਪਿਆ, ਮਾਫੀ ਮੰਗਣੀ ਚਾਹੀਦੀ ਹੈ। ਔਰ ਉਲਟਾ ਉਹ ਕੇਸ ਬਣਾਉਣ ਦੀ ਗੱਲ ਕਰ ਰਿਹਾ, ਹੋਰ ਉਲਝਾਉਣ ਦੀ ਗੱਲ ਕਰ ਰਿਹਾ। ਸੋ ਜੇਕਰ ਪ੍ਰਸ਼ਾਸਨ ਇਹਨਾਂ ਨਾਲ ਕੋਈ ਜ਼ਿਆਦਤੀ ਕਰਦਾ ਹੈਗਾ, ਮੈਂ ਬਤੌਰ MP ਵੀ, ਬਤੌਰ ਇੱਕ ਸ਼ਹਿਰੀ ਹੋਣ ਦੇ ਨਾਤੇ, ਜਾਗਰੂਕ ਸ਼ਹਿਰੀ ਹੋਣ ਦੇ ਨਾਤੇ ਇਸ ਪਰਿਵਾਰ ਦਾ ਵੀ ਤੇ ਇਸ ਮੁਹੱਲੇ ਦਾ ਵੀ ਪੂਰਾ ਸਾਥ ਦਿਆਂਗਾ ਔਰ ਇਹਨਾਂ ਨਾਲ ਜਦੋਂ ਵੀ ਮੈਨੂੰ ਲੋੜ ਪਈ ਮੈਂ ਇੱਥੇ ਆਵਾਂਗਾ ਔਰ ਜੋ ਵੀ ਵੱਧ ਤੋਂ ਵੱਧ ਕਰ ਸਕਦਾ ਹੋਇਆ ਕਰਾਂਗਾ। nabha ਤਾਂ ਕਰਪਸ਼ਨ ਦਾ ਗੜ੍ਹ ਹੈਗਾ ਇੱਥੋਂ ਦੀ ਮਿਊਨਿਸਪਲ ਕੌਂਸਲ। ਮੈਂ ਪਿੱਛੇ ਜਿਹੇ ਆਇਆ ਸੀਗਾ, 2 ਕਰੋੜ ਰੁਪਏ ਦੇ ਗਰੀਬਾਂ ਦੇ ਮਕਾਨ ਇਹਨਾਂ ਨੇ ਹੋਰ ਪਾਸੇ ਪੈਸਾ ਲਾ ਕੇ ਪਤਾ ਨਹੀਂ ਕਿੰਨਾ ਘਪਲਾ ਕੀਤਾ ਹੈਗਾ। ਇੱਥੋਂ ਦਾ ਜੋ ਕੌਂਸਲਰ ਉਹ ਸਸਪੈਂਡ ਕੀਤਾ ਗਿਆ Navjot Sidhu ਵੱਲ, ਉਹ ਕਿਸ ਹੈਸੀਅਤ ਵਿੱਚ ਉਹ ਅਜੇ ਵੀ ਇੱਥੇ ਬੈਠਾ ਹੈਗਾ ਕੁਰਸੀ ਤੇ, ਕਿਸ ਹੈਸੀਅਤ 'ਚੋਂ ਕੰਮ ਕਰ ਰਿਹਾ ਹੈਗਾ? ਮੈਨੂੰ ਸਰਕਾਰ ਦੱਸੇ ਕਿ ਉਹਦੀ ਉਹ ਜਾਂ ਤਾਂ ਉਹਨੂੰ ਬਹਾਲ ਕਰੇ, ਫਿਰ ਉਹਨੂੰ ਲਾਵੇ, ਜਾਂ ਉਹਨੂੰ ਸਸਪੈਂਡ ਕਰਕੇ ਉਹਨੂੰ ਘਰ ਬਿਠਾਵੇ ਔਰ ਸਾਰਾ ਕੰਮ ਉਹਦੇ ਕੋਲ ਖੋਹਿਆ ਜਾਵੇ। ਸੋ ਮੈਂ ਸਮਝਦਾ ਕਿ ਜਿਹੜਾ ਉਹ ਆਪਣੀ ਪੋਜੀਸ਼ਨ ਦਾ ਨਜਾਇਜ਼ ਫਾਇਦਾ ਉਠਾ ਰਿਹਾ, ਇਹ ਪੰਜਾਬ ਸਰਕਾਰ ਦੀ ਵੀ ਨਲਾਇਕੀ ਹੈ। ਔਰ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਉਹਨਾਂ ਨੇ ਨਿਰਣਾ ਕੀਤਾ ਹੋਇਆ ਉਹਨਾਂ ਨੂੰ ਸਸਪੈਂਡ ਕਰਨ ਦਾ, ਉਹ ਤੇ ਸਖਤੀ ਲਾਗੂ ਕਰਾਇਆ ਜਾਵੇ ਤਾਂ ਕਿ ਉਹ ਹੋਰ ਲੋਕਾਂ ਦੀ ਇੱਜ਼ਤਾਂ ਤੇ ਹੋਰ ਲੋਕਾਂ ਦੇ ਮਾਨ ਸਨਮਾਨ ਨੂੰ ਇਸ ਤਰ੍ਹਾਂ ਠੇਸ ਨਾ ਪਹੁੰਚਾ ਸਕੇ ਔਰ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਗਲੀ ਮੁਹੱਲਿਆਂ 'ਚ ਉਹ ਨਾ ਕਰ ਸਕੇ ਜੀ। ਕੋਈ ਨਾਭੇ 'ਚ ਸਫਾਈ ਦਾ ਬਹੁਤ ਮਾੜਾ ਹਾਲ ਹੈ। ਜਿਹੜਾ ਮੁਹੱਲਾ ਦੀ ਕਮੇਟੀਆਂ, ਜਿਹੜੇ ਬੱਚੇ ਕੰਮ ਕਰਦੇ ਨੇ, ਦਰਜਾ 4 ਕਰਮਚਾਰੀ, ਉਹਨਾਂ ਦਾ ਜੋ DC rate ਹੈਗਾ ਉਹ ਵੀ ਨਹੀਂ 6-6 ਮਹੀਨੇ ਦਿੱਤਾ ਜਾ ਰਿਹਾ ਹੈ। ਹਾਲਾਂਕਿ DC rate ਵੀ ਇੰਨਾ ਘੱਟ ਹੈ ਕਿ ਸ਼ਰਮ ਆਉਂਦੀ ਹੈ ਦੱਸਣ 'ਚ ਕਿ ਇੰਨੇ ਪੈਸੇ ਮਿਲਦੇ ਹੈਗੇ ਆ। ਕਿੰਨੇ, ਮੇਰੇ ਖਿਆਲ ਸ਼ਾਇਦ 2400 ਰੁਪਈਆ। ਤੁਸੀਂ ਦੱਸੋ, 2400 ਰੁਪਈਆ ਕੋਈ ਤਨਖਾਹ ਬਣਦੀ ਹੈ? 2400 ਰੁਪਏ ਨਾਲ ਕਿਹੜਾ ਬੰਦਾ ਟੱਬਰ ਪਾਲ ਸਕਦਾ, ਕਿਹੜਾ ਬੱਚਿਆਂ ਦੀ ਦਵਾਈ ਦਵਾ ਸਕਦਾ, ਕਿਹੜਾ ਬੱਚਿਆਂ ਦੀ ਪੜ੍ਹਾਈ ਕਰਾ ਸਕਦਾ, ਕਿਹੜਾ ਮਕਾਨ ਦਾ ਕਿਰਾਇਆ ਦਾ, ਕਿਹੜਾ ਬਿਜਲੀ ਦਾ ਬਿੱਲ ਤਾਰ ਸਕਦਾ? ਸੋ ਇੱਕ ਤਾਂ ਸਰਕਾਰ ਨੂੰ ਵੈਸੇ ਹੀ ਸ਼ਰਮ ਹੈ ਨਹੀਂ ਕਿ ਆਪਣੇ ਮੁਲਾਜ਼ਮਾਂ ਨੂੰ, ਜਿਹੜੇ ਲੋਕੀ ਲੋਕਾਂ ਦੀ ਸੇਵਾ ਕਰਦੇ ਨੇ, ਸੇਵਾ ਵਾਲੇ ਮਹਿਕਮੇ ਨੇ, ਉਹਨਾਂ ਨਾਲ ਇਹ ਵਿਹਾਰ ਕਰਦੀ ਹੈ, ਇੰਨੀ ਘੱਟ ਤਨਖਾਹ ਦਿੰਦੀ ਹੈਗੀ ਹੈ। ਔਰ ਜੇਕਰ ਉਹ ਦੇਣੀ ਵੀ ਹੈਗੀ ਤਾਂ ਵੀ ਉਹ 2400 ਵੀ ਟਾਈਮ ਸਿਰ ਨਹੀਂ ਦਿੱਤਾ ਜਾ ਰਿਹਾ। ਔਰ ਜਦ ਕਿ ਜਿਹੜੇ ਵੱਡੇ ਵੱਡੇ ਅਫਸਰ ਨੇ ਉਹ 2-2 ਕਿੱਲੇ ਦੀਆਂ ਕੋਠੀਆਂ ਮੱਲੀ ਬੈਠੇ ਨੇ, ਹਜ਼ਾਰਾਂ ਰੁਪਏ ਦੀ ਮਹੀਨੇ ਦੀ ਬਿਜਲੀ ਫ੍ਰੀ ਫ੍ਰੀ ਵਰਤਦੇ ਪਏ ਨੇ। ਚਾਹੇ ਉਹ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਹੋਵੇ, ਚਾਹੇ ਪੁਲਿਸ ਦੇ ਹੋਣ, ਚਾਹੇ ਸਿਵਲ ਪ੍ਰਸ਼ਾਸਨ ਦੇ ਹੋਣ, ਉਹਨਾਂ ਨੂੰ ਤਾਂ ਪੂਰੀਆਂ ਮੌਜਾਂ ਨੇ ਲੋਕਾਂ ਦੀ ਟੈਕਸ ਦੇ ਉੱਤੇ। ਵਜ਼ੀਰ ਨੂੰ, ਜੋ ਉੱਥੇ ਦੇ ਵਜ਼ੀਰ ਨੇ, ਉਹਨੂੰ ਪੂਰੀਆਂ ਮੌਜਾਂ ਨੇ, ਸਰਕਾਰੀ ਗੱਡੀਆਂ ਚਾਰ ਚਾਰ ਜਿਪਸੀਆਂ ਮੂਹਰੇ ਲਾ ਕੇ, ਮਤਲਬ ਧਾੜਾਂ ਨਾਲ ਤੋਰ ਕੇ ਮੌਜਾਂ ਮਾਣਨ ਦੀਆਂ। ਜਿਹੜੇ ਆਮ ਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ, ਮਿਹਨਤੀ ਲੋਕ ਨੇ, ਚਾਹੇ ਵਪਾਰੀ ਨੇ, ਚਾਹੇ ਰੇਹੜੀਆਂ ਵਾਲੇ ਨੇ, ਚਾਹੇ ਉਹ ਮੁਲਾਜ਼ਮ ਨੇ, ਉਹ ਜਿਸ ਨਰਕ ਭਰੀ ਜੋ ਜ਼ਿੰਦਗੀ ਜੀ ਰਹੇ ਨੇ, ਜੋ ਇੰਨੀ ਇੱਕ ਆਰਥਿਕ ਤੰਗੀ ਦਾ ਸ਼ਿਕਾਰ ਨੇ ਕਿ 2400 ਰੁਪਇਆ, ਮਹਿਜ਼ 2400 ਰੁਪਏ ਤੇ ਟੱਬਰ ਪਾਲਣੇ ਪੈ ਰਿਹਾ ਅੱਜ ਮਹਿੰਗਾਈ ਦੇ ਜ਼ਮਾਨੇ 'ਚ, ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜਾ ਉਹਨਾਂ ਸਰਕਾਰ ਦਾ ਜਿਹੜੀ ਜ਼ਿੰਮੇਵਾਰੀ ਹੈਗੀ ਉਸ ਤੋਂ ਭੱਜ ਚੁੱਕੀ ਹੈ। ਜਿਹੜਾ ਘਰ ਘਰ ਰੁਜ਼ਗਾਰ ਦੇਣ ਦੀ ਗੱਲ ਕਰਦੇ ਸੀਗੇ, ਔਰ ਇਹ ਰੁਜ਼ਗਾਰ ਜੋ ਅੱਜ ਬੇਰੁਜ਼ਗਾਰ ਨੌਜਵਾਨ ਜੋ ਖੁਦਕੁਸ਼ੀਆਂ ਕਰ ਰਹੇ ਹੈਗੇ ਜਾਂ ਬਾਹਰ ਜਾ ਰਹੇ ਹੈ ਔਰ ਜਾਂ ਫਿਰ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਔਰ ਅੱਜ ਸਕੂਲਾਂ ਦਾ, ਹਸਪਤਾਲਾਂ ਦਾ ਮਾੜਾ ਹਾਲ ਹੈਗਾ, ਹਸਪਤਾਲ ਦੇ ਕਰਮਚਾਰੀ ਹੜਤਾਲ ਤੇ ਨੇ, ਪਟਿਆਲੇ 'ਚ ਮਿਊਨਿਸਪਲ ਕੌਂਸਲ ਦੇ ਕਰਮਚਾਰੀ ਹੜਤਾਲ ਤੇ ਨੇ, ਛੱਤਾਂ ਤੇ ਚੜ੍ਹੀ ਬੈਠੇ ਨੇ, ਹੁਣ ਉਤਰੇ ਨੇ ਵਿਚਾਰੇ, ਉਹਨਾਂ ਨੂੰ ਉਹ ਵੀ ਝੂਠੇ ਵਾਅਦੇ ਕਰਕੇ, ਪਤਾ ਜੀ ਕੋਡ ਆਫ ਕੰਡਕਟ ਲੱਗ ਜਾਣਾ ਹੈਗਾ, ਬਾਅਦ 'ਚ ਕੋਈ ਜਵਾਬਦੇਹੀ ਨਹੀਂ ਹੈਗੀ ਹੈ ਤੇ ਇੱਕ ਵਾਰ ਇਹਨੂੰ ਥੱਲੇ ਉਤਾਰ ਲਓ। ਸੋ ਸਰਕਾਰ ਜੋ ਇੱਕ ਘਟੀਆ ਤੇ ਕਮੀਨੀਆਂ ਚਾਲਾਂ ਚੱਲਦੀ ਪਈ ਹੈ, ਇਹਨੂੰ ਬਾਜ਼ ਆਉਣਾ ਚਾਹੀਦਾ ਔਰ ਲੋਕਾਂ ਦਾ ਜਿਹੜਾ ਖਜ਼ਾਨੇ ਦਾ ਮੂੰਹ ਹੈਗਾ ਆ, ਉਹ ਅਮੀਰਾਂ ਦੀ ਬਜਾਏ, ਵੱਡੇ ਵੱਡੇ ਟਰਾਂਸਪੋਰਟਰ ਨੂੰ ਫਾਇਦੇ ਦੇਣ ਦੀ ਬਜਾਏ ਔਰ ਉਹ ਵੱਡੇ ਵੱਡੇ ਹੋਰ ਜੋ ਘਰਾਣੇ ਨੇ ਉਹਨਾਂ ਨੂੰ ਫਾਇਦੇ, ਗਰੀਬਾਂ ਵੱਲ ਕਰਨਾ ਚਾਹੀਦਾ, ਜਿਹੜਾ ਕਿ ਸਰਕਾਰ ਦਾ ਫਰਜ਼ ਬਣਦਾ, ਇਹਦਾ ਦਾਇਤਵ ਬਣਦਾ, ਸੰਵਿਧਾਨਕ ਫਰਜ਼ ਹੈਗਾ। ਇਹ ਸਾਰੀ ਜੋ ਸੰਪਦਾ, ਧਨ ਦੌਲਤ ਹੈਗੀ, ਲੋਕਾਂ ਦੀ ਸਾਂਝੀ ਹੈਗੀ ਹੈ, ਇਹ ਲੋਕਾਂ ਦੇ ਸਾਂਝੇ ਭਲੇ ਵਾਸਤੇ ਲੱਗਣੀ ਚਾਹੀਦੀ ਹੈ। ਔਰ ਜਿਹੜੇ ਵੀ ਦੋਸ਼ੀ ਨੇ ਘਪਲਿਆਂ ਦੇ ਮਿਊਨਿਸਪਲ ਕਮੇਟੀ ਕੌਂਸਲ ਨਾਭੇ ਵਿੱਚ, ਚਾਹੇ ਉਹ ਗਰੀਬਾਂ ਦੇ ਮਕਾਨਾਂ ਦਾ ਮਾਮਲਾ ਹੋਵੇ, ਚਾਹੇ ਉਹ ਸਫਾਈ ਕਰਮਚਾਰੀ ਮਾਮਲਾ ਹੋਵੇ।
ਇਸ ਮੌਕੇ ਘਟਨਾ ਦੇ ਸ਼ਿਕਾਰ ਹੋਏ ਪੰਕਜ pappu ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਪ੍ਰਧਾਨ ਨੂੰ ਸੱਤਾ ਦਾ ਨਸ਼ਾ ਚੜ੍ਹਿਆ ਹੋਇਆ ਹੈ। ਇਹ ਪ੍ਰਧਾਨ ਨੂੰ ਇਹ ਵੀ ਨਹੀਂ ਪਤਾ ਕਿ ਕੈਬਨਿਟ ਮੰਤਰੀ ਸਿੱਧੂ ਵੱਲੋਂ ਇਸ ਨੂੰ ਸਸਪੈਂਡ ਕੀਤਾ ਹੋਇਆ ਹੈ। ਸਸਪੈਂਡ ਹੋਣ ਦੇ ਬਾਵਜੂਦ ਵੀ ਇਹ ਪ੍ਰਧਾਨ ਆਪਣਾ ਕੰਮਕਾਰ ਉਸੇ ਤਰ੍ਹਾਂ ਚਲਾ ਰਿਹਾ ਹੈ।
ਮੈਂ ਅੱਜ ਸਵੇਰ ਇੱਕ ਪੋਸਟ ਪਾਈ ਸੀ ਫੇਸਬੁੱਕ ਤੇ, ਜਿੱਥੇ ਕਿ ਨੈਣਾ ਦੇਵੀ ਮੰਦਿਰ ਪਾਂਡੂਸਰ ਮਹੱਲੇ 'ਚ ਪਿਛਲੇ ਸਾਲ ਜਾਗਰਣ ਤੇ ਨਗਰ ਕੌਂਸਲ ਪ੍ਰਧਾਨ ਵੱਲੋਂ 1 ਮਹੀਨੇ ਦਾ ਵਾਅਦਾ ਕੀਤਾ ਗਿਆ ਸੀ ਗਲੀ ਬਣਵਾਉਣ ਦਾ, ਜਿਹਨੂੰ ਪਰਸੋਂ 8 ਤਰੀਕ ਦਾ ਜਾਗਰਣ ਸੀ, 1 ਸਾਲ ਪੂਰਾ ਹੋ ਗਿਆ ਸੀ। ਤੇ ਉਸ ਸੰਬੰਧਿਤ ਆਪਣਾ ਰੋਸ ਜ਼ਾਹਰ ਕਰਨ ਲਈ ਮੈਨੇ ਸਵੇਰ ਪੋਸਟ ਪਾਈ ਕਿ ਪ੍ਰਧਾਨ ਜੀ, 1 ਸਾਲ ਪਹਿਲਾਂ ਵਾਅਦਾ ਕੀਤਾ ਸੀ, ਇਹ ਸੜਕ ਅੱਜ ਤੱਕ ਨਹੀਂ ਬਣੀ। ਉਸ ਪੋਸਟ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਜਾਂ ਗੁੱਸਾ ਆਇਆ, ਜਿਸ ਕਰਕੇ ਪ੍ਰਧਾਨ ਨਗਰ ਕੌਂਸਲ ਰਜਨੀਸ਼ ਮਿੱਤਲ ਸ਼ੈਂਟੀ, ਸੁਰਿੰਦਰ ਛਿੰਦੀ ਜਿਨ੍ਹਾਂ ਦੇ ਵਾਈਫ MC ਨੇ ਤੇ ਖਨੀ ਟਰੱਕ ਯੂਨੀਅਨ ਪ੍ਰਧਾਨ, ਇਹ ਤਿੰਨੋਂ ਰਲ ਕੇ ਮੇਰੀ ਦੁਕਾਨ ਤੇ ਤਕਰੀਬਨ 5:30 ਵਜੇ ਆਏ। ਮੇਰੀ ਦੁਕਾਨ ਦਾ ਇੱਕ ਮੁੰਡਾ ਬੇਅੰਤ ਉੱਥੇ ਮੌਜੂਦਾ ਹਾਜ਼ਰ ਸੀ ਤੇ ਇਹਨਾਂ ਨੇ ਆਉਂਦੇ ਸਾਰ ਉਹਨਾਂ ਦੋਨਾਂ ਨੇ ਬਾਹਾਂ ਫੜੀਆਂ ਤੇ ਸ਼ੰਟੀ ਪ੍ਰਧਾਨ ਨੇ ਮੇਰੇ ਥੱਪੜ ਮਾਰਨੇ ਸ਼ੁਰੂ ਕਰਤੇ। ਮੈਂ ਛਡਵਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਲਗਾਤਾਰ ਤਿੰਨ ਬੰਦੇ ਹੋਣ ਕਰਕੇ ਕੁੱਟਦੇ ਰਹੇ। ਤੇ ਲਾਸਟ ਦੇ ਵਿੱਚ ਉਹਨਾਂ ਨੇ ਇੱਕ ਗੱਲ ਇਹੀ ਕਹੀ ਕਿ ਮੈਂ ਕਰੋੜਾਂ ਰੁਪਈਆ ਲਾ ਕੇ ਜੇ ਪ੍ਰਧਾਨ ਬਣ ਸਕਦਾ ਤਾਂ ਮੈਂ ਤੈਨੂੰ ਮਰਵਾਉਣ ਲਈ ਵੀ 5-7 ਲੱਖ ਰੁਪਈਆ ਮੇਰੇ ਤੇ ਲਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਕਿਹਾ ਪ੍ਰਧਾਨ ਜੀ, 5-7 ਲੱਖ ਲਾਉਣ ਦੀ ਬਜਾਏ 2-3 ਲੱਖ ਰੁਪਈਆ ਗਲੀ ਤੇ ਹੀ ਲੱਗਦਾ, ਉਹੀ ਬਣਵਾ ਦਿਓ। ਪਰ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਤੇ ਅੱਜ ਤੋਂ ਬਾਅਦ ਮੈਨੂੰ ਇਹ ਧਮਕੀ ਦਿੱਤੀ ਕਿ ਜੇ ਅੱਜ ਤੋਂ ਬਾਅਦ ਤੈਂ ਫੇਸਬੁੱਕ ਤੇ ਮੇਰੀ ਕੋਈ ਵੀ ਪੋਸਟ ਜਾਂ ਸ਼ਹਿਰ ਦਾ ਕੋਈ ਵੀ ਮੁੱਦਾ ਚੱਕਿਆ ਤਾਂ ਅਸੀਂ ਤੈਨੂੰ ਜਾਂ ਤੇਰੇ ਪਰਿਵਾਰ ਦੇ ਜਿੰਨੇ ਵੀ ਬੱਚੇ ਨੇ, ਮੈਨੂੰ ਪਤਾ ਨਹੀਂ ਕਿੱਥੇ ਪੜ੍ਹਦੇ ਨੇ, ਸਾਰਾ ਕੁਝ ਮੈਂ ਮਰਵਾ ਦੂੰਗਾ। ਤੇ ਹੁਣ ਇਸ ਕਰਕੇ ਫਿਰ ਮੈਂ 5:30 ਵਜੇ ਤੋਂ ਬਾਅਦ ਸਾਰਾ ਮੁਹੱਲੇ, ਆਪਣਾ ਭਾਈਚਾਰਾ, ਆਪਣੇ ਰਿਸ਼ਤੇਦਾਰ, ਭੈਣ ਭਰਾ ਸਾਰੇ ਇਕੱਠੇ ਕੀਤੇ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਤੇ ਜਿਵੇਂ ਮੁਹੱਲੇ ਨੇ ਹੁਣ, ਕਿਉਂਕਿ ਮੁੱਦਾ ਵੀ ਮੁਹੱਲੇ ਦਾ ਹੀ ਸੀ, ਮੇਰਾ ਪਰਸਨਲ ਤਾਂ ਕੋਈ ਹੈ ਨਹੀਂ ਸੀ, ਤੇ ਇਹਨਾਂ ਨੇ ਜੋ ਇੱਥੇ ਠੀਕ ਸਮਝਿਆ, ਆ ਕੇ ਦਰਖਾਸਤ ਲਿਖਾਉਣੀ ਠੀਕ ਸਮਝੀ। ਤੇ ਜਲਦੀ ਹੀ ਇਹਨਾਂ ਦਾ ਮੁਹੱਲੇ ਦੇ ਵੱਲੋਂ ਫੈਸਲਾ ਹੈ ਕਿ ਅਗਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਵਿਦਇਨ 2 ਡੇਜ਼ ਅਸੀਂ ਡੀਐਸਪੀ ਆਫਿਸ ਦੇ ਮੂਹਰੇ ਅਸੀਂ ਜਲਦੀ ਉਹ ਇੱਕ ਵੱਡਾ ਧਰਨਾ ਲਾਵਾਂਗੇ, ਤਾਂ ਜੋ ਆਉਣ ਵਾਲੇ, ਇਹ ਦੇਖੋ, ਇਹ ਸਾਂਝਾ ਮੁੱਦਾ ਨਾਭੇ ਦੇ, ਕੱਲ੍ਹ ਤੋਂ ਬਾਅਦ ਫਿਰ ਤਾਂ ਕੋਈ ਆਵਾਜ਼ ਹੀ ਨਹੀਂ ਚੱਕੂਗਾ ਵੀ ਆਪਣੇ ਮੁਹੱਲੇ ਲਈ ਜਾਂ ਆਪਣੀ ਗਲੀ ਲਈ ਜਾਂ ਆਪਣੇ ਸ਼ਹਿਰ ਲਈ। ਬੜੀ ਮੰਦਭਾਗੀ ਘਟਨਾ ਇਹ।
ਸੋ ਇੱਕ ਤਾਂ ਪ੍ਰਧਾਨ ਸਸਪੈਂਡ ਹੈ ਤੇ ਦੂਜਾ ਇਸ ਦੀ ਗੁੰਡਾਗਰਦੀ, ਪਰ ਫੇਰ ਵੀ ਅਜੇ ਤੱਕ ਕਾਰਵਾਈ ਨਾ ਹੋਣਾ ਤਾਂ ਸਿਆਸੀ ਦਬਾਅ ਜਾਂ ਮਿਲੀ ਭੁਗਤ ਦੇ ਹੀ ਇਲਜ਼ਾਮ ਲਗਾਏ ਜਾ ਸਕਦੇ ਨੇ। ਪਰ ਹੁਣ ਵੇਖਣਾ ਹੀ ਹੋਵੇਗਾ ਕਿ Navjot ਸਿੰਘ ਸਿੱਧੂ ਵੱਲੋਂ ਇਸ ਸਸਪੈਂਡਡ ਪ੍ਰਧਾਨ ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। nabha ਤੋਂ ਸੁਖਚੈਨ ਸਿੰਘ, Punjabi lok channel.